ਮਸ਼ਹੂਰ ਗੀਤਕਾਰ ਸਵਰਨ ਸੀਵੀਆ ਕਹਿੰਦੇ ਆ, ਮੈਂ ਸਟਾਰ ਬਣਾਇਆ ਸੀ ਸਰਦੂਲ ਸਿਕੰਦਰ ਨੂੰ, ਪਰ ਸਰਦੂਲ ਸਿਕੰਦਰ ਕਹਿੰਦੇ ਆ, ਮੈਂ ਕਰਤਾਰ ਰਮਲੇ ਦੇ ਨਾਲ ਤੂੰਬੀ ਪਲੇ ਕਰਨ ਚਰਨਜੀਤ ਅਹੂਜਾ ਦੇ ਸਟੂਡੀਓ ਗਿਆ ਹੋਇਆ ਸੀਗਾ ਪਹਿਲੀਆਂ ਦੇ ਵਿੱਚ, ਜਦੋਂ ਸਟਰਗਲ ਕਰਦਾ ਸੀ। ਤੇ ਉੱਥੇ ਜਦੋਂ ਉਹ ਪਲੇ ਕਰਨ ਤੋਂ ਬਾਅਦ ਮੈਂ ਲੰਚ ਟਾਈਮ ਹੋਇਆ ਤਾਂ ਮੈਂ ਬਾਹਰ ਨਿਕਲਿਆ ਤੇ ਮੈਂ ਏਦਾਂ ਹੀ ਗੁਣਗੁਣਾਉਣ ਲੱਗ ਪਿਆ ਤੇ ਉਹਨਾਂ ਦੇ ਜਿਹੜੇ ਨਾਲ ਵਜਾਉਂਦੇ ਸੀਗੇ ਹੋਰ ਸਾਜ਼ੀ, ਤੇ ਉਹਨੇ ਕਹਿੰਦੇ ਗਾਓ, ਤੇ ਕਹਿੰਦੇ ਮੈਂ ਡਰ ਗਿਆ। ਮੈਂ ਕਿਹਾ ਪਤਾ ਨਹੀਂ ਯਾਰ, ਇਹਨੇ ਕਹਿਣਾ ਤੂੰ ਕੀ ਗਾਣ ਲੱਗਾ, ਇੱਥੇ ਸਾਨੂੰ ਡਿਸਟਰਬੈਂਸ ਹੁੰਦੀ ਆ। ਤੇ ਕਹਿੰਦੇ ਉਹ ਕਹਿੰਦੇ, ਨਹੀਂ ਸਰਦਾਰ ਸਾਹਿਬ ਗਾਓ। ਕਹਿੰਦੇ ਮੈਂ ਉਹਨਾਂ ਦਿਨਾਂ 'ਚ ਸਰਦਾਰ ਹੁੰਦਾ ਸੀਗਾ। ਤੇ ਕਹਿੰਦੇ ਮੈਂ ਫਿਰ ਗਾਣ ਲੱਗਾ ਤੇ ਕਹਿੰਦੇ ਮੈਨੂੰ ਫਿਰ ਬਾਹੋਂ ਫੜ ਕੇ ਅਹੂਜਾ ਸਾਹਿਬ ਕੋਲ ਲੈ ਗਏ। ਕਹਿੰਦੇ ਆਹ ਦੇਖੋ ਮੁੰਡਾ ਕਿੰਨਾ ਵਧੀਆ ਗਾਉਂਦਾ। ਤੇ ਉਹ ਕਹਿੰਦੇ ਸੁਣਾ ਤਾਂ ਬਈ ਕੁਛ। ਕਹਿੰਦਾ ਮੈਂ ਜਕਾਂ ਡਰਾਂ, ਪਰ ਕਹਿੰਦਾ ਮੈਂ ਸੁਣਾਤਾ। ਤੇ ਕਹਿੰਦਾ ਚਰਨਜੀਤ ਅਹੂਜਾ ਸਾਹਿਬ ਨੇ ਉਸੇ ਵੇਲੇ ਉਹ HMV company ਵਾਲੇ ਨੂੰ, ਜਿਹੜਾ ਉੱਥੇ ਸੀਗਾ, ਉਹਨੂੰ ਆਵਾਜ਼ ਮਾਰੀ ਮੈਨੇਜਰ ਨੂੰ ਵੀ ਤੁਸੀਂ ਇਹਨੂੰ ਕਰਦੇ ਆ, ਇਹਦੇ ਕੈਸਟ ਕਰਦੇ ਆ ਜਾਂ ਨਹੀਂ? ਉਹ ਕਹਿੰਦਾ ਨਹੀਂ ਜੀ, ਇਸ ਤਰ੍ਹਾਂ ਸਾਨੂੰ ਅਪਰੂਵਲ ਲੈਣੀ ਪੈਣੀ ਉੱਪਰੋਂ, ਇਸ ਤਰ੍ਹਾਂ। ਕਹਿੰਦੇ ਤੁਸੀਂ ਦੱਸੋ ਹਾਂ ਜਾਂ ਨਾ। ਚਰਨਜੀਤ ਅਹੂਜਾ ਸਾਹਿਬ ਨੇ ਇਸ ਤਰ੍ਹਾਂ ਕਿਹਾ ਤੇ ਕਹਿੰਦੇ ਉਹ ਕਹਿੰਦੇ ਜੀ ਦੱਸਾਂਗੇ, ਕਰਾਂਗੇ। ਤੇ ਚਰਨਜੀਤ ਅਹੂਜਾ ਸਾਹਿਬ ਨੇ ਆਪਣਾ ਲੈਟਰ ਪੈਡ ਕੱਢਿਆ ਦਰਾਜ਼ ਚੋਂ ਤੇ ਕੱਢ ਕੇ ਉਹਨਾਂ ਨੂੰ ਡੇਟ ਦੇ ਦਿੱਤੀ ਵੀ ਤੁਸੀਂ ਇਸ ਡੇਟ ਨੂੰ ਆ ਜਾਓ ਤੇ ਤੁਹਾਡੀ ਰਿਕਾਰਡਿੰਗ ਆ। ਸਰਦੂਲ ਸਿਕੰਦਰ ਕਹਿੰਦਾ ਮੇਰੀ ਖੁਸ਼ੀ ਦਾ ਟਿਕਾਣਾ ਹੀ ਨਾ ਰਿਹਾ। ਤੇ ਕਹਿੰਦਾ ਮੈਂ ਕਿਹਾ ਵੀ ਵਾਹਿਗੁਰੂ ਮੇਰੀ ਤਾਂ ਤੂੰ ਬੜੀ ਸੁਣ ਲਈ। ਤੇ ਕਹਿੰਦੇ ਜਿੱਦਣ ਤੱਕ ਰਿਕਾਰਡਿੰਗ ਨਾ ਹੋਈ ਤੇ ਨਾ ਆਈ, ਤੇ ਕਹਿੰਦੇ ਮੈਂ ਜਾਣੀ ਕਿ ਸੌਂ ਨਹੀਂ ਸਕਿਆ ਇੰਨੀ ਖੁਸ਼ੀ। ਤੇ ਜਿੱਦਣ ਰਿਕਾਰਡਿੰਗ ਹੋ ਗਈ, ਚਲ ਗਿਆ। ਤੇ ਫਿਰ ਮੈਂ ਕਹਿੰਦੇ ਉੱਥੇ 10-15 ਦਿਨ ਲਈ ਰਿਹਾ। ਤੇ ਕਹਿੰਦੇ ਅਹੂਜਾ ਸਾਹਿਬ ਨੂੰ ਪਤਾ ਲੱਗ ਗਿਆ ਕਿ ਇਹ ਬੱਚਾ ਜਿਹੜਾ ਮੁੰਡਾ ਹੈ, ਇਹ ਬਹੁਤ ਗਰੀਬ ਘਰ ਦਾ ਆ, ਇਹਦੀ ਜਿਹੜਾ ਪਰਿਵਾਰ ਆ ਬਹੁਤ ਗਰੀਬੀ 'ਚ ਟਾਈਮ ਕੱਟ ਰਿਹਾ, ਤੇ ਉਹਨਾਂ ਨੇ ਸੋਚਿਆ ਕਿਸੇ ਨਾ ਕਿਸੇ ਤਰੀਕੇ ਇਹਦੀ ਮਦਦ ਕੀਤੀ ਜਾਵੇ। ਤੇ ਫਿਰ ਉਹਨਾਂ ਨੇ ਕੀ ਕੀਤਾ ਜੀ, ਕਹਿੰਦੇ ਉਹ ਜਿਹੜਾ ਇਹ ਏਦਾਂ ਸਿੰਗਰ ਆਉਂਦੇ ਸੀ ਰਿਕਾਰਡਿੰਗ ਲਈ, ਉਹਨਾਂ ਦੇ ਨਾਲ ਕਿਤੇ ਹਾਰਮੋਨੀਅਮ ਪਲੇ ਕਰਨਾ ਹੁੰਦਾ ਸੀ ਤੇ ਕਿਤੇ ਕੁਝ ਹੋਰ ਸਾਜ਼ ਪਲੇ ਕਰਨਾ ਹੁੰਦਾ ਸੀ, ਕਿਤੇ ਤਬਲਾ ਵਜਾਉਣਾ, ਸਰਦੂਲ ਹਰੇਕ ਸਾਜ਼ ਪਲੇ ਕਰ ਲੈਂਦਾ ਸੀਗਾ। ਤੇ ਉਹਨਾਂ ਨੇ ਕਿਹਾ ਤੂੰ ਆਹ ਮਗਰ ਵਜਾਇਆ ਕਰਨਾ। ਕਹਿੰਦੇ ਉਹਦਾ ਮੈਨੂੰ ਫਿਰ ਮਿਹਨਤ, ਇੱਕ ਦਿਨ 10,000 ਰੁਪਇਆ ਅਹੂਜਾ ਸਾਹਿਬ ਨੇ ਦਿੱਤਾ। ਤੇ ਕਹਿੰਦੇ ਮੈਂ ਹੈਰਾਨ ਤੇ ਮੈਂ ਫੜ ਕੇ ਲੈ ਗਿਆ, ਮੈਂ ਘਰ ਇਹਦੇ ਟਰੰਕ 'ਚ ਰੱਖ ਛੱਡਿਆ। ਤੇ ਮੈਂ ਕਹਿੰਦੇ ਫਿਰ ਇੱਕ ਦਿਨ ਉਹਨਾਂ ਨੂੰ ਕਿਹਾ ਵੀ ਤੁਹਾਡੇ ਪੈਸੇ ਪਏ। ਉਹ ਕਹਿੰਦੇ ਨਹੀਂ, ਉਹ ਤਾਂ ਤੇਰੇ ਆ। ਕਹਿੰਦਾ ਜੀ, ਮੈਂ ਕਿਹਾ ਮੇਰੇ ਕਾਹਦੇ? ਉਹ ਕਹਿੰਦੇ ਨਹੀਂ, ਜਿਹੜੇ ਤੂੰ ਸਾਜ਼ ਵਜਾਏ ਸੀ, ਜਿਹੜੇ ਤੂੰ ਬਾਕੀਆਂ ਦੇ ਮਗਰ, ਸਦੀਲਾ ਆਇਆ ਸੀ ਰਿਕਾਰਡਿੰਗ, ਚਮਕੀਲਾ, ਉਹਨਾਂ ਦੇ ਮਗਰ ਜਿਹੜੇ ਤੂੰ ਹਾਰਮੋਨੀਅਮ ਵਜਾਉਂਦਾ ਸੀ ਜਾਂ ਫਲੂਟ ਵਜਾਉਂਦਾ ਸੀ ਕਿਤੇ, ਜਾਂ ਤੂੰ ਕੋਈ ਹੋਰ ਕਰ ਦਿੰਦਾ ਸੀ, ਉਹਦੇ ਤੈਨੂੰ ਬਾਕੀਆਂ ਨੂੰ ਵੀ ਅਸੀਂ ਦੇਣੇ ਹੀ ਸੀ, ਅਸੀਂ ਤੈਨੂੰ ਦੇ ਦਿੱਤੇ। ਤੇ ਕਹਿੰਦੇ ਮੈਨੂੰ ਉਸ 10,000 ਦੀ ਖੁਸ਼ੀ ਅੱਜ ਦੇ 10 ਕਰੋੜ ਪਾ ਕੇ ਵੀ ਨਹੀਂ, ਜਿੰਨੀ ਉਹ 10,000 ਦੀ ਖੁਸ਼ੀ ਹੋਈ ਸੀ। ਅੱਜ ਮੇਰੇ ਕੋਲ 10 ਕਰੋੜ ਵੀ ਮੈਨੂੰ ਕੋਈ ਉਹਦੀ ਖੁਸ਼ੀ ਨਹੀਂ ਜਿੰਨੀ ਉਹਦੀ ਹੋਈ ਸੀ। ਤੇ ਕਹਿੰਦੇ ਉਸ ਤੋਂ ਬਾਅਦ ਫਿਰ ਮੇਰੀ ਜਰਨੀ ਸ਼ੁਰੂ ਹੋ ਗਈ ਤੇ ਮੇਰੀ ਕਹਿੰਦੇ ਆਉਂਦਿਆਂ ਦੀ ਕੈਸਟ ਉਹ ਹਿੱਟ ਹੋ ਗਈ। ਤੇ ਫਿਰ ਮੈਂ ਕਹਿੰਦੇ ਅੱਗੇ ਵਧਣ ਲੱਗ ਪਿਆ। ਤੇ ਪਰ ਇੱਥੇ ਦੋਸਤੋ ਸਵਰਨ ਸੀਵੀਆ ਇੱਕ ਗੀਤਕਾਰ ਨੇ, ਉਹ ਕਹਿੰਦੇ ਸੀ ਕਿ ਚਮਕੀਲੇ ਨੂੰ ਮੈਂ ਅੱਗੇ ਲੈ ਕੇ ਆਇਆ ਸੀ ਤੇ ਮੈਂ ਇਹਨਾਂ ਨੂੰ ਪੇਸ਼ ਕੀਤਾ ਸੀ ਤੇ ਪਰ ਮੇਰੇ ਨਾਲ ਚੰਗੀ ਇਹਨਾਂ ਦੀ ਨਿਭ ਨਹੀਂ ਸਕੀ ਸੀ। ਹੁਣ ਤੁਸੀਂ ਇਹਦੇ ਵਿੱਚ ਦੱਸ ਦਿਓ ਵੀ ਤੁਹਾਨੂੰ ਕੀ ਲੱਗਦਾ, ਸਵਰਨ ਸੀਵੀਆ ਹੋਣੀਂ ਇਹਨਾਂ ਨੂੰ ਸਟਾਰ ਬਣਾਇਆ ਸੀ ਜਾਂ ਇਹਦੀ ਜਿਹੜੀ ਆਹ ਸਟੋਰੀ ਦੱਸੀ ਆ ਕਿ ਚਰਨਜੀਤ ਅਹੂਜਾ ਸਾਹਿਬ ਨੇ ਮੈਨੂੰ ਸਟਾਰ ਇਹਨਾਂ ਨੂੰ ਬਣਾਇਆ ਸੀ? ਉਹ ਤੁਹਾਡੇ ਤੇ ਫੈਸਲਾ ਛੱਡਦੇ ਆ। ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖੋ। ਧੰਨਵਾਦ।